ਅੱਜ ਤਾਂ ਬੜਾ ਸੁੱਖ ਹੈ ਜੀ ਪਿਆਰਿਓ। ਪੁਰਾਣੇ ਸਮੇਂ ਦੇ ਵਿੱਚ ਇੰਨੀਆਂ ਸਹੂਲਤਾਂ ਨਹੀਂ ਸੀ ਹੁੰਦੀਆਂ, ਹੁਣ ਤਾਂ ਸਹੂਲਤਾਂ ਹੀ ਬਹੁਤ ਨੇ। ਆ ਬਜ਼ੁਰਗ ਬੈਠੇ ਨੇ, ਕਦੀ ਕਿਸੇ ਬੰਦੇ ਨੇ 20-30 ਕਿਲੋਮੀਟਰ ਘਰੋਂ ਦੂਰ ਜਾਣਾ ਹੁੰਦਾ ਸੀ, ਬੰਦੇ ਨੂੰ ਇਹ ਟੈਨਸ਼ਨ ਪਈ ਹੁੰਦੀ ਸੀ, ਕਦੋਂ ਜਾਊਂਗਾ ਤੇ ਕਦੋਂ ਸ਼ਾਮਾਂ ਤੱਕ ਮੈਂ, ਪਹਿਲੀ ਗੱਲ ਤਾਂ ਮੁੜਿਆ ਨਹੀਂ ਜਾਣਾ। ਤੇ ਅੱਜ ਤੇ ਬੰਦਾ ਸਾਧਨ ਕੋਲ ਆ, ਬੰਦਾ 100-200 ਕਿਲੋਮੀਟਰ ਰਿਸ਼ਤੇਦਾਰਾਂ ਨੂੰ ਮਿਲ ਕੇ ਵੀ ਸ਼ਾਮਾਂ ਨੂੰ, ਬੋਲੋ ਜੀ, ਤੇ ਚੰਗੀ ਗੱਡੀ ਹੈਗੀ ਆ, ਚੰਗਾ ਖਾਣ ਪੀਣ ਲਈ ਹੈਗਾ, ਫੇਰ ਪਤਾ ਕੀ ਆਂਹਦਾ? ਦੁੱਖ ਬੜੇ ਸਾਡੀ ਜ਼ਿੰਦਗੀ। ਜੇ ਸੱਚੀ ਸਾਡੇ ਬਜ਼ੁਰਗ ਜਿਹੜੇ 80-90 ਤੋਂ ਪਹਿਲਾਂ ਚਲੇ ਗਏ ਨਾ ਦੁਨੀਆ ਤੋਂ, ਜੇ ਉਹ ਸੱਚੀ ਆ ਜਾਣ ਨਾ, ਉਹ ਕਹਿਣਗੇ, "ਇਹਨੂੰ ਦੁੱਖ ਕਹਿੰਦੇ ਹੋ ਤੁਸੀਂ? ਇੰਨੀਆਂ ਤੁਹਾਡੇ ਕੋਲ ਸਹੂਲਤਾਂ ਨੇ, ਅਸੀਂ ਤਾਂ ਪੋਚੇ ਫੇਰ ਫੇਰ ਕੇ ਮਰ ਗਏ, ਅਸੀਂ ਤਾਂ ਕੋਠੇ ਲਿਪ ਲਿਪ ਕੇ ਮਰ ਗਏ।" ਹੁਣ ਦੱਸੋ, ਜਿਹਨੇ ਕੋਠੀ ਪਾ ਲਈ, ਉਹਨੂੰ ਮੁੜ ਕੇ ਲਿਪਣ ਦੀ ਲੋੜ ਹੈਗੀ ਭਲਾ? ਬੋਲ ਕੇ ਦੱਸਿਓ ਜੀ। ਜਿਹਨੇ ਇੱਕ ਵਾਰੀ ਕੋਠੀ ਪਾ ਲਈ, ਮੁੜ ਕੇ ਉਹਨੂੰ ਪੋਚਾ ਫੇਰਨ ਦੀ ਲੋੜ ਹੈਗੀ ਭਲਾ ਕੋਠੀ ਦੀ ਛੱਤ ਤੇ? ਬੋਲੋ ਭਾਈ, ਗੁਰੂ ਕੇ ਸਿੱਖੋ, ਲੋੜ ਹੈਗੀ ਉਹਨੂੰ ਭਲਾ? ਤੇ ਉਹ ਤੇ ਵਿਚਾਰੇ ਜੇ ਪੋਚਾ ਫੇਰ ਕੇ ਬੀਬੀਆਂ ਹਟਦੀਆਂ ਸੀ, ਮੀਂਹ ਫੇਰ ਪੈ ਜਾਂਦਾ ਸੀ। ਤੇ ਅੱਜ ਸਾਡੇ ਜੇ ਕਿਤੇ ਮੀਂਹ ਪੈਂਦਾ ਹੋਵੇ ਤਾਂ ਆਪਣੇ ਕਹਿੰਦੇ ਪਕੌੜੇ ਕੱਢ ਲਓ। ਉਤੋਂ ਮੀਂਹ ਪੈਣ ਡਿਆ, ਉੱਤੋਂ ਥੱਲੋਂ ਕੀ ਕਹਿੰਦੇ ਜੀ? ਉੱਚੀ ਬੋਲੋ ਭਾਈ, ਪਕੌੜੇ ਕੱਢ ਲਓ। ਤੇ ਪੁਰਾਣਿਆਂ ਨੂੰ ਵਿਚਾਰਿਆਂ ਨੂੰ ਉਧਰੋਂ ਮੀਂਹ ਪੈਂਦਾ ਹੁੰਦਾ ਸੀ, ਪਕੌੜੇ ਸੁੱਝਦੇ ਹੁੰਦੇ ਸੀ। ਉਹ ਤੇ ਆਂਹਦੇ ਹੁੰਦੇ ਵੀ ਦਬਦਬ ਪ੍ਰਬੰਧ ਕਰੋ, ਹੁਣ ਰਾਤ ਸੌਣਾ ਕਿੱਥੇ ਜੇ, ਬਾਲਣ ਵੀ ਗਿੱਲਾ ਕਰ ਬੈਠੇ, ਰੋਟੀ ਕਿੱਦਾਂ ਖਾਣੀ ਜੀ ਹੁਣ ਆਪਾਂ? ਹੁਣ ਸਿਲੰਡਰ ਆ ਗਏ, ਪਿੰਡਾਂ 'ਚ ਹੀ ਗੱਡੀਆਂ ਆ ਜਾਂਦੀਆਂ। ਇੰਨੇ ਸੁੱਖ ਸਹੂਲਤਾਂ ਤੋਂ ਬਾਅਦ ਵੀ ਪਤਾ ਕੀ ਆਂਹਦੇ ਆ? ਤਿਊੜੀਆਂ ਵੇਖੋ ਬੰਦੇ ਦੇ ਮੱਥੇ ਤੇ।